ਕੋਲੇ ਲਿਸਟ ਪਹਿਲਾਂ ਆ ਜਾਂਦੀ ਹੈ ਵੀ ਆਹ ਪ੍ਰਧਾਨ ਹੈ, ਮੀਤ ਪ੍ਰਧਾਨ ਹੈ, ਆਹ ਖਜ਼ਾਨਚੀ ਹੈ। ਸਾਰੇ ਕਲੱਬ ਵਾਲੇ ਵੀਰਾਂ ਦਾ, ਐਨ ਆਰ I ਵੀਰਾਂ ਦਾ, ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਗੱਲ ਮਣੀ ਕੋਲਡ ਕਰੇ।
ਲਓ ਸਾਹਮਣੇ ਮੈਂ ਦੇਖਦਾ ਵੀ ਮਨੀ ਨੇ kabaddi ਪਾਈ ਹੈ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਮਨੀ ਅੱਜ ਜਨੇਰ ਦਾ ਪੁੱਤ ਬਣ ਖੇਡਦਾ ਹੈ। ਲਓ ਸਾਹਮਣੇ ਮੈਂ ਦੇਖਦਾ ਵੀ ਇਹ ਆ ਬੱਬੂ ਸਹਿਣੇ ਵਾਲਾ, ਕਦੇ ਕੀਪ ਹੋਣਾ ਦੇ ਕੱਦੀ ਹੋਣਾ ਦੇ ਚਰਚੇ ਹੋਏ ਆ ਤੇ ਸਹਿਣੇ ਦੇ ਵਿੱਚ ਝਾਂਜਰ ਬਣਦੀ ਸ਼ਹਿਰ ਭਦੌੜ ਦੀ ਚਾਟੀ, ਰੱਲੇ ਦੇ ਵਿੱਚ ਬਣਦੇ ਟਕੂਏ ਮੁਕਤਸਰ ਬਣੇ ਗੜਾਸੀ, ਬੀਕਾਨੇਰ ਊਠ ਲਿਆਂਦਾ ਦੇ ਕੇ ਨੋਟ ਪਚਾਸੀ, ਨਹੀਂ ਬਹਿ ਜਾ ਬੋਤੇ ਤੇ ਮੰਨ ਲਾ ਭੌਰ ਦੀ ਆਖੀ। ਇਹ ਹੈ ਮੇਰੇ ਵੀਰੋ ਬੱਬੂ ਸਹਿਣੇ ਵਾਲਾ। ਮੈਂ ਦੇਖ ਲਾ ਵੀ ਜਨੇਰਪੁਰੇ ਵਾਲਾ ਦੂਜੇ ਪਾਸੇ ਦੂਜੇ ਪਾਸੇ ਆਓ ਮੇਣੋ ਮੇਣੀ ਹੁੰਦੀ ਹੋਈ ਜਵਾਨੀ ਲੱਗਦਾ ਜ਼ੋਰ।
ਹਾਂਜੀ, ਅਗਲੇ ਮੈਚਾਂ ਦੀਆਂ ਜਿਹੜੀਆਂ ਟਾਈਆਂ ਪੈ ਚੁੱਕੀਆਂ ਨੇ ਵੀਰੇ, ਤੀਜੇ ਰਾਊਂਡ ਦੀਆਂ ਟੀਮਾਂ, ਮੈਚ ਸੁਣ ਲਓ ਧਿਆਨ ਦੇ ਨਾਲ। ਪਹਿਲਾ ਮੈਚ ਜਨੇਤਪੁਰਾ ਤੇ ਟੂਸੇ ਦਾ, ਦੂਸਰਾ ਮੈਚ ਕਾਲਾ ਬੁਲਾ ਤੇ ਬੱਦੋਵਾਲ, ਤੀਸਰਾ ਮੈਚ ਰਾਮਗੜ੍ਹ ਬਰਨਾਲਾ ਤੇ ਤਲਵੰਡੀ ਰਾਏ, ਚੌਥਾ ਮੈਚ ਬੁਰਜ ਲਿੱਟਾ ਤੇ ਰਾਏਕੋਟ, ਪੰਜਵਾਂ ਮੈਚ ਕੌਕੇ ਕਲਾਂ ਏ ਤੇ ਕੌਕੇ ਕਲਾਂ ਬਾਬਾ ਰੋਡੂ ਕਲੱਬ।
ਦੋਨੇ ਪਿੰਡ ਦੀਆਂ ਟੀਮਾਂ ਖੇਡਣਗੀਆਂ। ਮੈਂ ਦੇਖਦਾ ਵੀ ਉਧਰਲੇ ਪਾਸੇ ਮੇਰੇ ਖਿਆਲ ਦੇ ਵਿੱਚ ਇਹ ਆ ਜੱਗਾ, ਜੱਗਾ ਸਹਿਣੇ ਵਾਲਾ ਤੇ ਦੂਜੇ ਪਾਸੇ ਮਨੀ। ਬਾਤ ਸੁਣਿਆ ਕਿ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ, ਧੁੰਮ ਪੈ ਗਈ ਅੱਜ ਸਿੱਧਵਾਂ ਦੇ kabaddi ਕੱਪ ਦੀ। ਚੋਟੀ ਚੋਟੀ ਦੀਆਂ ਟੀਮਾਂ ਆਈਆਂ। ਹਾਂਜੀ,
ਜਸਿੰਦਰ ਸਿੰਘ ਸਿੱਧਵਾਂ ਤੇ ਗੁਰਸ਼ਰਨ ਸਿੱਧਵਾਂ ਮੇਰੇ ਬੋਲਾਂ ਦੇ ਲਈ, ਪੰਜਾਬੀ ਬੋਲੇ ਲਈ ਦੋ ਸੌ ਰੁਪਇਆ ਮਾਨ ਸਤਿਕਾਰ ਕਰਦੇ ਆ। ਦੋਨੇ ਆ ਗਈਆਂ ਜੀ ਟੀਮਾਂ ਅਗਲੇ ਮੈਚ ਦੀਆਂ। ਧੰਨਵਾਦ ਮਣੀ ਕੋਲਡੀ ਜੀ।
ਲਓ ਸਾਹਮਣੇ ਮੈਂ ਦੇਖਦਾ ਵੀ ਖੇਡ ਦੇ ਮੈਦਾਨ ਵਿੱਚ ਮੁੰਡਾ ਸਹਿਣੇ ਪਿੰਡ ਵਾਲਾ ਬੱਬੂ kabaddi ਪਾ ਰਿਹਾ ਹੈ। ਇਹ ਆ ਕਹਿੰਦੇ ਅਮਨਾ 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 ਅਮਨਾ। ਲਓ ਸਾਹਮਣੇ ਜਨੇਰ ਪਿੰਡ ਵਾਲਾ, ਆਹੋ ਬੱਲੇ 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 ਭਰ ਗਿਆ ਕਹਿੰਦੇ ਜੱਟ ਜਾਫੀ ਬੱਸੀਆਂ ਵਾਲੇ ਸੰਦੀਪ ਵਾਂਗੂ। ਆਓ ਬਗਲਾ ਮੇਰੇ ਵੀਰੋ, ਵਾਹ ਸੋਹਣਿਆ। ਜੇਕਰ ਜੱਫਾ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਇਹ ਮੁੰਡੇ ਲਈ ਜ਼ਰੂਰ ਹੋ ਜਾਣ। ਵਾਹ ਸੋਹਣਿਆ।
ਹਾਂਜੀ, ਉਧਰ ਹੂਟਰ ਦੀਆਂ ਵੀ ਚੀਕਾਂ ਨਿਕਲ ਗਈਆਂ ਨੇ। ਮੇਰੀ ਬੇਨਤੀ ਆ ਵੀਰੇ, ਮੈਚ ਮੈਂ ਦੁਬਾਰੇ ਫੇਰ ਬੋਲਣ ਜਾ ਰਿਹਾ ਤੀਜੇ ਰਾਊਂਡ ਦੇ। ਕਈ ਵਾਰ ਖਿਡਾਰੀ ਕਹਿ ਦਿੰਦੇ ਆ ਵੀਰੇ ਤੁਸੀਂ ਮੈਚ ਹੁਣੇ ਹੁਣੇ ਬੋਲੇ ਆ। ਨੋਟ ਕਰ ਲਓ ਜੀ, ਜਨੇਤਪੁਰਾ ਤੇ ਟੂਸੇ ਦਾ ਪਹਿਲਾ ਮੈਚ ਖੇਡਿਆ ਜਾਣਾ। ਦੋਨੇ ਟੀਮਾਂ ਜਲਦੀ ਦੇ ਨਾਲ ਆ ਜਾਣ। ਕਾਲਾ ਬੂਲਾ ਤੇ ਬੱਦੋਵਾਲ, ਰਾਮਗੜ੍ਹ ਬਰਨਾਲਾ ਤੇ ਤਲਵੰਡੀ ਰਾਏ, ਬੁਰਜ ਲਿੱਟਾ ਤੇ ਰਾਏਕੋਟ, ਕੌਂਕੇ ਕਲਾਂ ਏ ਤੇ ਕੌਂਕੇ ਕਲਾਂ ਬਾਬਾ ਰੋਡੂ ਕਲੱਬ, ਇਹਨਾਂ ਦੇ ਮੈਚ ਹੋਣੇ। ਚੱਕ ਕੇ ਰਮਣੀ ਸਮੇਂ ਕੋ।
ਲਓ ਸਾਹਮਣੇ ਮੈਂ ਦੇਖਦਾ ਵੀ ਜਨੇਤਪੁਰੇ ਵਾਲਾ ਫਿਰ ਤਿਆਰ ਬਰ ਤਿਆਰ ਮੇਰੇ ਵੀਰੋ। ਇਧਰ ਚਾਰ ਜਾਫੀਆਂ ਵਿੱਚੋਂ ਸਹਿਣੇ ਪਿੰਡ ਵਾਲੇ ਕੱਤੀ ਹੋਣਾ ਦੇ ਕੀਪ ਹੋਣਾ ਦੇ ਚਰਚੇ ਹੋਏ ਐ। ਲਓ ਸਾਹਮਣੇ ਪਈ ਹੋਈ kabaddi ਤੇ ਜੱਗਾ ਤਿਆਰ ਹੈ, ਨਾਲ ਮੁੰਡਾ ਕਹਿੰਦੇ ਦੀਪਾ ਤਿਆਰ ਹੈ। ਕਿਹੜਾ ਕਰੂ ਕਮਾਲ, ਇਹ ਬਾਤਾਂ ਸਮੇਂ ਦੀ ਆ ਮੇਰੇ ਵੀਰੋ। ਅਗਲੇ ਮੈਚ ਦੀਆਂ ਟੀਮਾਂ ਕਿਰਪਾ ਕਰਕੇ ਜ਼ਰੂਰ ਤਿਆਰੀ ਖਿੱਚ ਕੇ ਰੱਖਣ। ਲਓ ਸਾਹਮਣੇ ਜੱਗਾ।
ਕਰਦਾ ਕੋਸ਼ਿਸ਼ ਪਰ ਪੈਣ ਧਾਵੀ ਦਾ। ਲੈ ਵੀ ਲੱਖਿਆ ਤਾਰੀ ਆ ਗਿਆ। ਕਦੇ ਪੰਜ ਕਲਣੀਆਂ ਵਾਲੇ ਤਾਰੀ ਦੇ ਚਰਚੇ ਹੋਏ ਆ, ਇਹ ਆ ਤਾਰੀ ਸਹਿਣੇ ਵਾਲਾ ਜਿਹੜਾ ਹੁਣ kabaddi ਪਾਉਣ ਲਈ ਵਧਿਆ।
ਲਓ ਜੋਧੇ ਹੋਣਾਂ ਦੀ ਵੀ ਗੱਲ ਚੱਲਦੀ ਹੈ, ਘੱਦੀ ਉਹਨਾਂ ਨੇ ਵੀ ਬੱਲੇ ਬੱਲੇ ਕਰਵਾਈ ਹੈ ਤੇ ਕਹਿੰਦੇ ਕੀਪ ਕੈਨੇਡਾ ਦੇ ਵਿੱਚ ਜਾ ਵਸਿਆ, ਯੋਧਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਹੈ। ਮੇਰੀ ਬੇਨਤੀ ਜਨੇਤਪੁਰਾ ਤੇ ਟੂਸੇ ਇਹ ਦੋਨੇ ਟੀਮਾਂ ਆ ਜਾਣ। ਇਦੋਂ ਪਹਿਲਾਂ ਹੁਣ ਮੈਚ ਜਿਹੜਾ ਹੋਣਾ ਹੈ ਢਾਲੀਵਾਲ ਬੇਟ ਤੇ ਗੁਰੂ ਸਰ, ਇਹ ਦੋਨੇ ਟੀਮਾਂ ਆਪੋ ਆਪਣੇ ਰੇਡਰ ਹੈ ਬਾਹਰ ਹੀ ਚੈੱਕ ਕਰ ਲੈਣਗੀਆਂ। ਚੈੱਕ ਕਰਾ ਮਨੀਸ਼ਾ ਮਾਈਕ। ਮੇਰੀ ਬੇਨਤੀ ਜਨੇਤਪੁਰਾ ਤੇ ਟੂਸੇ, ਜਨੇਤਪੁਰਾ ਤੇ ਟੂਸੇ। ਲਓ ਤਾਰੀ ਆ ਗਿਆ, ਤਾਰੀ ਦੀ ਰੇਡ। ਉਹ ਮੁੰਡੇ ਦਾ ਸਰੀਰ ਵੇਖੋ, ਮੁੰਡਾ ਆਉਣ ਵਾਲੇ ਸਮੇਂ ਦੇ ਵਿੱਚ ਬਣਨ ਵਾਲਾ ਹੈ,
ਗੁਰਚਰਨ ਗੁਰਸਰਨ ਸਿੱਧਵਾਂ ਤੇ ਜਤਿੰਦਰ ਸਿੱਧਵਾਂ ਸਾਡੇ ਭਰਾ ਮਾਂ ਬੋਲੀ ਪੰਜਾਬੀ ਤੋਂ ਵੱਡੇ ਮਾਨ। ਹਾਂਜੀ ਬਾਈ ਜੀ, ਗੁਰਮੁਖ ਸਾਡੀ ਜ਼ਿੰਦਗੀ ਦੇ ਮਾਨ ਹੈ। ਗੁਰਮੁਖ ਬਾਈ ਮਾਂ ਬੋਲੀ ਪੰਜਾਬੀ ਤੋਂ ਵੱਡੇ ਮਾਨ ਹੈ, ਪਿਆਰ ਹੈ। ਕਾਕੇ ਹਿੱਸੇ ਉਹਨਾਂ ਹਿੱਸੇ ਵਾਲਾ ਉਹਨਾਂ ਨਾਲ ਵੀ ਪਿਆਰ ਹੈ ਮੇਰੇ ਵੀਰੋ। ਉਸ ਮੇਲੇ ਤੇ ਵੀ ਵੱਡੀ ਹਾਜ਼ਰੀ ਲਵਾਉਂਦੇ ਆ। ਮੈਂ ਦੇਖਦਾ ਵੀ ਮਨੀ ਇਧਰੋਂ ਸਾਹਮਣੇ ਪੱਕੇ ਰੰਗ ਵਾਲਾ ਆਏ, ਬੱਲੇ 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 ਬੱਲੇ, ਬਿੱਟੂ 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 ਆ ਵਾਹ ਸੋਹਣਿਆ। ਪਰ ਮਨੀ ਆਪਣੀ ਟੀਮ ਲਈ ਲੱਖਾਂ ਦੇ ਪੁਆਇੰਟ ਜੋੜ ਗਿਆ।